ਹੈਲੋ, ਹਾਂਜੀ, ਅੱਜ ਆਪਾਂ ਹੈਂਡ ਵਰਕ ਵਿੱਚ ਵਰਤੇ ਜਾਣ ਵਾਲੇ ਅਲੱਗ-ਅਲੱਗ ਥਰੈਡ ਤੇ ਮੋਤੀ ਤੇ ਸੂਈ ਬਾਰੇ ਗੱਲਬਾਤ ਕਰਾਂਗੇ। ਅੱਜ ਸ਼ੁਰੂ ਕਰਦੇ ਹਾਂ। ਇੱਕ ਨਾ ਜੀ ਆਹ ਹੁੰਦਾ ਸਭ ਤੋਂ ਜ਼ਿਆਦਾ ਜਿਹੜਾ ਥਰੈਡ ਯੂਜ਼ ਹੁੰਦਾ, ਇਹਨੂੰ ਐਂਕਰ ਥਰੈਡ ਕਹਿ ਦਿੰਦੇ ਆ। ਇਹ ਇੱਦਾਂ ਗੁੱਟੀ 'ਚ ਮਿਲਦਾ ਗਾ। ਇਹ ਕਈ ਕਿਸਮ ਦਾ ਹੁੰਦਾ, ਜਿਵੇਂ ਰੰਗੋਲੀ, ਡੋਲੀ ਜਾਂ ਫਿਰ ਹੋਰ ਵੀ ਕਈ ਕਿਸਮ ਦਾ ਅਲੱਗ-ਅਲੱਗ ਕੰਪਨੀਆਂ ਦਾ ਹੁੰਦਾ ਜੀ। ਇਹ ਆਪਾਂ ਨੂੰ ਕੋਸਟਲੀ 5 ਕੁ ਰੁਪਏ ਦੀ ਜਿਹੜੀ ਗੁੱਟੀ ਵਗੈਰਾ ਮਿਲ ਜਾਂਦੀ ਆ। ਇਹ ਸੇਲੜਾ ਹੁੰਦਾ ਗਾ। ਇਹ ਦੇਖੋ, ਇੱਦਾਂ ਨਾ ਸੇਲੜਾ ਹੁੰਦਾ। ਇਹਨੂੰ ਆਪਾਂ ਜੇਕਰ ਇਹ ਜਿਹੜੀ ਗੁੱਟੀ ਆ, ਇਹ ਆਪਾਂ ਨੂੰ 5 ਕੁ ਰੁਪਏ ਦੀ ਪੈ ਜਾਂਦੀ ਆ। ਆਹ ਗੋਲਾ ਹੁੰਦਾ ਜੀ ਇੱਕ, ਆਹ ਗੋਲਾ, ਇਹ ਵੀ ਉੱਦਾਂ ਹੀ ਮਿਲ ਜਾਂਦਾ। ਇਹ ਵੀ ਜਿਹੜੇ ਮਰਜ਼ੀ ਕਲਰ ਦੇ ਵਿੱਚ ਲੈ ਲਓ, ਇਹ ਵੀ ਜਿਹੜੇ ਮਰਜ਼ੀ ਕਲਰ ਦੇ ਵਿੱਚ ਲੈ ਲਓ ਜੀ, ਉਹਦੇ ਵਿੱਚ ਹੀ ਮਿਲ ਜਾਂਦਾ। ਬਸ ਇਹ ਇੰਨਾ ਵੀ ਇਹ ਇੱਕ ਸਿੰਗਲ ਹੁੰਦਾ। ਇਹਦਾ ਥੋੜ੍ਹਾ ਜਿਹਾ ਕਲਰ ਵਗੈਰਾ ਫੇਟ ਹੋਣ ਦਾ ਡਰ ਰਹਿੰਦਾ, ਵੈਸੇ ਹੁੰਦਾ ਤਾਂ ਹੈ ਨਹੀਂ, ਫਿਰ ਵੀ ਆਪਾਂ ਨੂੰ ਡਰ ਰਹਿੰਦਾ। ਇਹ ਗੋਲੇ 'ਚ ਹੁੰਦਾ ਜੀ, ਇਹਨੂੰ ਵੀ ਆਪਾਂ ਯੂਜ਼ ਕਰ ਸਕਦੇ ਹਾਂ। ਵੈਸੇ ਸਾਈਨ ਵਗੈਰਾ ਇਹਦੀ ਵੀ ਹੁੰਦੀ ਆ, ਜਿਵੇਂ ਇਹਨਾਂ ਦੀ ਹੁੰਦੀ ਆ ਸਾਈਨ ਵਗੈਰਾ ਥਰੈਡ ਵਗੈਰਾ ਦੀ, ਅਤੇ ਇਹਦੀ ਵੀ ਹੁੰਦੀ ਆ। ਇਹ 'ਚ ਕੋਈ ਪ੍ਰੋਬਲਮ ਨਹੀਂ ਹੈਗਾ, ਇਹਨੂੰ ਵੀ ਆਪਾਂ ਯੂਜ਼ ਕਰ ਸਕਦੇ ਹਾਂ ਜੀ। ਇੱਦਾਂ ਹੀ ਕਿਸੇ ਵੀ ਕਲਰ ਦੇ ਵਿੱਚ ਲੈ ਸਕਦੇ ਹਾਂ ਆਪਾਂ। ਇਹ ਤਕਰੀਬਨ ਇਹ 5 ਕਲੜਾ ਹੁੰਦਾ ਜੀ, ਇਹਨੂੰ ਵੀ ਆਪਾਂ ਯੂਜ਼ ਕਰ ਸਕਦੇ ਹਾਂ। ਇਹਦੇ ਵੀ ਬਹੁਤ ਵਧੀਆ ਫਲਾਵਰ ਵਗੈਰਾ ਬਣਦੇ ਆ। ਇਹ ਇਹਦੇ ਵਾਂਗੂ ਹੀ ਥਰੈਡ ਹੁੰਦਾ ਗਾ, ਬਸ ਇਹ ਗੋਲੇ 'ਚ ਹੁੰਦਾ, ਇਹ ਐਂਕਰ 'ਚ ਗੁੱਟੀਆਂ ਹੁੰਦੀਆਂ ਨੇ, ਇੰਨਾ ਹੀ ਫਰਕ ਹੁੰਦਾ ਜੀ ਇਹਦਾ। ਅਤੇ ਇੱਕ ਆਹ ਰੀਲਾਂ ਹੁੰਦੀਆਂ ਨੇ ਜੀ, ਇਹ ਆਪਾਂ ਜਿਵੇਂ ਉਹ ਯੂਜ਼ ਕਰਨਾ, ਆਪਾਂ ਆਰੀ ਵਗੈਰਾ 'ਚ ਯੂਜ਼ ਕਰਦੇ ਹਾਂ, ਫਲਾਵਰ ਬਣਾਉਂਦੇ ਹਾਂ ਨਾ ਉਹਦੇ 'ਚ, ਜਾਂ ਫਿਰ ਹੈਂਡ ਵਰਕ ਸੂਟ ਦੇ ਵਿੱਚ ਫਲਾਵਰ ਬਣਾਉਣੇ ਆ, ਉਹਦੇ ਵਿੱਚ ਵੀ ਯੂਜ਼ ਹੁੰਦੀਆਂ ਨੇ ਜੀ ਇਹ। ਇਹ ਨਾ ਬਹੁਤ ਬਰੀਕ ਹੁੰਦੀਆਂ ਨੇ, ਇਹ ਸਿਲਕ ਦੀ ਹੁੰਦੀ ਹੈ ਜੀ, ਸ਼ਾਇਦ ਤੁਹਾਨੂੰ ਦਿਖਦੀ ਹੋਵੇ। ਮੈਂ ਆਹ ਦਿਖਾਉਂਦੀ ਹਾਂ ਤੁਹਾਨੂੰ ਬਲੂ, ਇਹ ਦੇਖੋ, ਇਹ ਇੰਨੀ ਬਰੀਕ ਹੁੰਦੀ ਹੈ ਜੀ, ਇਹ ਇੰਨੀ ਬਰੀਕ ਹੁੰਦੀ ਹੈ। ਦੇਖੋ, ਇਹ ਥੋੜ੍ਹੀ ਜਿਹੀ ਚਮਕ ਹੁੰਦੀ ਹੈ ਥਰੈਡ 'ਚ। ਇਹਦੀ ਮੈਂ ਇੱਕ ਨਾ ਹੈਂਡ ਵਰਕ ਸੂਟ ਦੀ ਵੀਡੀਓ ਪਾਈ ਹੋਈ ਉਹਦੇ ਵਿੱਚ ਮੈਂ ਇਹ ਯੂਜ਼ ਕਰੀ ਆ, ਤੁਸੀਂ ਉਹਨੂੰ ਵੀ ਦੇਖ ਸਕਦੇ ਹੋ ਮੇਰੇ ਚੈਨਲ 'ਤੇ ਜਾ ਕੇ। ਉਹਦੇ ਵਿੱਚ ਇਹ ਮੈਂ ਯੂਜ਼ ਕਰੀਆਂ ਨੇ ਰੀਲਾਂ ਜਿਹੜੀਆਂ। ਇਹਦੇ ਆਪਾਂ ਗਰੀਨ ਪੱਤੇ ਬਣਾ ਸਕਦੇ ਹਾਂ। ਇਹ ਵੀ ਬਹੁਤ, ਇਹਦੇ 'ਚ ਵੀ ਹਰੇਕ ਕਲਰ ਅਵੇਲੇਬਲ ਹੁੰਦਾ ਜੀ, ਕੋਈ ਵੀ ਕਲਰ ਲੈਣਾ ਇਹਦੇ ਵਿੱਚ ਮਿਲ ਜਾਂਦਾ। ਜਿਹੜਾ ਇਹ ਆ, ਇਹ ਆਪਾਂ ਨੂੰ ਇੱਕ ਇਹਦੇ ਨਾਲੋਂ ਵੀ ਇੱਕ ਜ਼ਿਆਦਾ ਬਰੀਕ ਹੁੰਦੀ ਆ, ਉਹ ਮਸ਼ੀਨੀ ਵਰਕ 'ਚ ਯੂਜ਼ ਹੁੰਦੀ ਆ, ਉਹ ਆਪਾਂ ਨੂੰ ਹੈਂਡ ਵਰਕ 'ਚ ਯੂਜ਼ ਨਹੀਂ ਹੁੰਦੀ ਜੀ। ਇੱਕ ਇਹ ਹੁੰਦੀ ਆ, ਇਹ ਆਰੀ ਲਈ ਯੂਜ਼ ਹੁੰਦੀ ਆ, ਜਿਵੇਂ ਆਪਾਂ ਆਰੀ ਵਗੈਰਾ ਯੂਜ਼ ਕਰਦੇ ਹਾਂ ਉਹਦੇ ਵਿੱਚ ਯੂਜ਼ ਹੁੰਦੀ ਆ ਇਹ। ਇਹ ਥਰੈਡ ਜੀ ਟੁੱਟਦਾ ਨਹੀਂ ਹੈਗਾ, ਬਹੁਤ ਜ਼ਿਆਦਾ ਸਖਤ ਹੁੰਦਾ ਇਹ ਥਰੈਡ। ਇਹਦਾ ਉੱਪਰੋਂ ਐਂ ਖਿੱਚੇ ਤੋਂ ਚਮਕੀਲਾ ਤਾਂ ਲੈ ਜੂ, ਪਰ ਇਹ ਥਰੈਡ ਨਹੀਂ ਟੁੱਟਦਾ ਹੁੰਦਾ ਜੀ। ਅਦਰਵਾਈਜ਼ ਚਮਕੀਲਾ ਵੀ ਨਹੀਂ ਲਹਿੰਦਾ, ਜੇ ਜ਼ਿਆਦਾ ਆਪਾਂ ਕੋਸ਼ਿਸ਼ ਕਰਾਂਗੇ ਤਾਂ ਭਾਵੇਂ ਨਹੀਂ। ਇਹ ਬਹੁਤ ਥਰੈਡ ਸਖਤ ਹੁੰਦਾ ਜੀ, ਇਹਨੂੰ ਵੀ ਆਪਾਂ ਯੂਜ਼ ਕਰ ਸਕਦੇ ਹਾਂ। ਇਹ ਆਰੀ ਵਗੈਰਾ 'ਚ ਯੂਜ਼ ਹੁੰਦਾ, ਜਾਂ ਫਿਰ ਇਹ ਹੈਂਡ ਵਰਕ ਸੂਟ 'ਚ ਮੋਤੀ ਵਗੈਰਾ ਲਗਾਉਣ 'ਚ ਵੀ ਯੂਜ਼ ਹੋ ਜਾਂਦਾ ਜੀ।
ਅਤੇ ਇੱਕ ਆਪਾਂ ਨੂੰ ਇਹਦੇ ਲਈ ਯੂਜ਼ ਹੁੰਦਾ, ਆਪਾਂ ਨੂੰ ਕੈਂਚੀ ਦੀ ਵਰਤੋਂ ਹੁੰਦੀ ਆ ਆਪਣੀ, ਕਿਉਂਕਿ ਕੋਈ ਵੀ ਥਰੈਡ ਵਗੈਰਾ ਕੱਟਣਾ ਉਹਦੇ ਲਈ ਆਪਾਂ ਨੂੰ ਕੈਂਚੀ ਦੀ ਜ਼ਰੂਰਤ ਹੋਣੀ ਜ਼ਰੂਰੀ ਆ, ਠੀਕ ਹੈ ਜੀ। ਇੱਕ ਹੈ ਜਿਹੜੇ ਆ ਇਹਦੇ ਲਈ ਹੈਂਡ ਵਰਕ ਸੂਟ ਲਈ ਦੋ ਨੀਡਲ ਯੂਜ਼ ਹੁੰਦੀਆਂ ਨੇ ਜੀ। ਇੱਕ ਹੈਗੀ ਆ ਕੰਧੂਈ ਸੂਈ, ਇਹਨੂੰ ਕੰਧੂਈ ਸੂਈ ਕਹਿ ਦਿੰਦੇ ਆ। ਜਿਵੇਂ ਬੁਲੀਅਨ ਫਲਾਵਰ ਵਗੈਰਾ ਬਣਾਉਣਾ ਜਾਂ ਫਿਰ ਸੂਈ ਦੇ ਆਲੇ ਦੁਆਲੇ ਆਪਾਂ ਸਪਰਿੰਗ ਬਣਾ ਕੇ ਬੁਲੀਆਂ ਬਣਾਉਂਦੇ ਆ, ਇਹਦੇ ਲਈ ਆਹ ਯੂਜ਼ ਹੁੰਦੀ ਆ। ਗੰਢ ਤੋਪੇ ਵਾਲਾ ਬਣਾਉਣਾ ਫਲਾਵਰ, ਰੋਜ਼ ਫਲਾਵਰ ਬਣਾਉਣਾ, ਕੋਈ ਵੀ ਫਲਾਵਰ ਬਣਾਉਣਾ, ਉਹ ਇਹਦੇ ਲਈ ਯੂਜ਼ ਹੁੰਦਾ। ਮੋਤੀ ਵਗੈਰਾ ਜਾਂ ਫਿਰ ਸਿੱਪੀ ਵਗੈਰਾ ਲਗਾਉਣ ਲਈ ਹੈਂਡ ਵਰਕ ਸੂਟ ਦੇ ਵਿੱਚ ਆਹ ਨੀਡਲ ਦਾ ਯੂਜ਼ ਹੁੰਦਾ ਜੀ। ਇਹ ਬਹੁਤ ਬਰੀਕ ਨੀਡਲ ਹੁੰਦੀ ਆ, ਇਹਦਾ ਯੂਜ਼ ਹੁੰਦਾ ਜੀ। ਦੇਖੋ, ਹੁਣ ਮੈਂ ਆਰੀ ਵਰਕ ਹੈਂਡ ਵਰਕ ਸੂਟ ਦੇ ਵਿੱਚ ਆ ਵੀ ਯੂਜ਼ ਹੁੰਦੇ ਆ, ਜਿਵੇਂ ਪੱਤਾ ਵਗੈਰਾ, ਆਹ ਮੋਤੀ ਹੋ ਗਏ, ਇਹ ਥੋੜ੍ਹੇ ਜਿਹੇ ਬਰੀਕ ਹੁੰਦੇ ਆ ਮੋਤੀ ਜਿਹੜੇ। ਇਹ 20 ਕੁ ਰੁਪਏ ਦੀ ਪੈ ਜਾਂਦੀ ਆ ਆਪਾਂ ਨੂੰ, 25 ਰੁਪਏ ਦੀ ਜੀ ਇਹ। ਆਹ ਮੋਤੀ ਹੁੰਦੇ ਆ। ਅਤੇ ਇੱਕ ਆਹ ਸਿੱਪੀ ਹੁੰਦੀ ਆ ਜੀ। ਇੱਕ ਸਿੱਪੀ ਥੋੜ੍ਹੀ ਜਿਹੀ ਬਰੀਕ ਵੀ ਹੁੰਦੀ ਆ, ਇੱਕ ਨਾ ਥੋੜ੍ਹੀ ਜਿਹੀ ਇਹ ਹੁੰਦੀ ਆ, ਇਹ ਜ਼ਿਆਦਾ ਵਧੀਆ ਲੱਗਦੀ ਆ ਹਰੇਕ ਸੂਟ 'ਤੇ। ਉਹ ਬਰੀਕ ਥੋੜ੍ਹੀ ਜਿਹੀ ਜ਼ਿਆਦਾ ਬਰੀਕ ਹੋ ਜਾਂਦੀ ਆ ਜੀ। ਇੱਕ ਆਹ ਸਟੋਨ ਵਗੈਰਾ ਯੂਜ਼ ਹੁੰਦੇ ਆ ਜੀ, ਇਹ ਵੀ ਇਹਦੇ ਵਿੱਚ ਹੀ ਸੂਟ ਦੇ ਵਿੱਚ, ਹੈਂਡ ਵਰਕ ਸੂਟ ਦੇ ਵਿੱਚ ਯੂਜ਼ ਹੁੰਦੇ ਆ। ਇੱਕ ਆਹ ਯੂਜ਼ ਹੁੰਦੇ ਆ ਜੀ, ਇਹ ਵੀ ਮੋਤੀ ਹੀ ਨੇ, ਠੀਕ ਆ। ਇਹਦੇ ਵਿੱਚ ਇੱਕ ਜਿਹੜੇ ਮੈਂ ਪਹਿਲਾਂ ਆਹ ਵਾਈਟ ਮੋਤੀ ਦਿਖਾਏ ਸੀਗੇ, ਇਹ ਮੋਤੀ ਨੇ। ਇੱਕ ਆਹ ਥੋੜ੍ਹੇ ਜਿਹੇ ਵੱਡੇ ਮੋਤੀ ਨੇ, ਠੀਕ ਆ ਜੀ। ਇਹਦੇ ਵਿੱਚ ਇੱਕ ਗੋਲਡਨ ਮੋਤੀ ਨੇ, ਤੁਹਾਨੂੰ ਦੀਂਹਦੇ ਹੋਣਗੇ, ਠੀਕ ਆ ਜੀ। ਅਤੇ ਇੱਕ ਆਹ ਮੋਤੀ ਹੁੰਦੇ ਆ ਜੀ। ਇਹ ਆਪਣੀ ਜਿਵੇਂ ਕੋਈ ਪੱਤੀ ਵਗੈਰਾ ਬਣਾਉਣ ਲਈ ਮੂਹਰੇ ਸਿੱਪੀ ਲੱਗ ਜਾਂਦੀ ਆ, ਮਗਰ ਇਹ ਮੋਤੀ ਲੱਗ ਜਾਂਦਾ, ਜਾਂ ਮੂਹਰੇ ਗੋਲਡਨ ਇੱਦਾਂ ਦਾ ਮੋਤੀ ਲੱਗ ਕੇ ਆਹ ਮੋਤੀ ਲੱਗ ਜਾਂਦਾ, ਠੀਕ ਆ ਜੀ। ਇਹ ਯੂਜ਼ ਹੁੰਦੇ ਆ। ਇਹ ਵੀ ਇੱਦਾਂ ਦੀ 25 ਕੁ ਰੁਪਏ ਦੀ, 30 ਕੁ ਰੁਪਏ ਦੀ ਹਰੇਕ ਲਿਫਾਫੀ ਪੈ ਜਾਂਦੀ ਹੈ, ਜਿੱਦਾਂ ਇੰਨਾ ਕੁ ਹਰੇਕ। ਇਹ ਪੱਤੀ ਵਗੈਰਾ ਵੀ ਯੂਜ਼ ਹੁੰਦੀ ਆ। ਇਹ ਸਟੋਨ ਵੀ, ਹੋਰ ਵੀ ਕਈ ਤਰ੍ਹਾਂ ਦੇ ਸਟੋਨ ਵਗੈਰਾ ਹੁੰਦੇ ਆ ਜੀ, ਜਿਹੜੇ ਯੂਜ਼ ਹੁੰਦੇ ਆ ਹੈਂਡ ਵਰਕ ਸੂਟ ਦੇ ਵਿੱਚ। ਅਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ, ਅਤੇ ਮੇਰੇ ਚੈਨਲ ਨੂੰ ਜੇ ਕੋਈ ਨਵਾਂ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਇਹ ਦੇਖੋ, ਇਹ ਇੱਦਾਂ ਦੇ ਮੋਤੀ ਨੇ। ਇਹ ਗੋਲਡਨ ਨੇ ਥੋੜ੍ਹੇ ਜਿਹੇ, ਇਹ ਵਾਈਟ ਨੇ, ਇਹ ਥੋੜ੍ਹੇ ਜਿਹੇ ਲੰਬੇ ਨੇ ਜੀ, ਇੱਦਾਂ ਲੰਬੇ। ਇਹਦੇ ਨਾਲ ਪੱਤੀ ਵਗੈਰਾ, ਡੰਡੀ ਵਗੈਰਾ ਵਧੀਆ ਬਣਦੀ ਹੈ। ਜੇ ਤੁਸੀਂ ਦੇਖਣੀ ਹੈ ਤਾਂ ਮੇਰੀ ਪਿਛਲੀ ਵੀਡੀਓ 'ਤੇ ਜਾ ਕੇ ਦੇਖ ਸਕਦੇ ਹੋ। ਉਹਦੇ ਵਿੱਚ ਮੈਂ ਤੁਹਾਨੂੰ ਮੋਤੀ ਵਗੈਰਾ ਦੀ ਸਾਰਿਆਂ ਬਾਰੇ ਇਕੱਲੇ ਇਕੱਲੇ ਕਿਵੇਂ ਪੈਂਦੇ ਆ, ਕਿਵੇਂ ਯੂਜ਼ ਹੁੰਦੇ ਆ, ਸਾਰਿਆਂ ਬਾਰੇ ਜਾਣਕਾਰੀ ਦਿੱਤੀ ਹੋਈ ਹੈ ਜੀ। ਜਿਹੜੀ ਇਹ ਐਂਕਰ ਥਰੈਡ ਨੇ, ਇਹ ਡੱਬੀ 'ਚ ਸਸਤੇ ਪੈ ਜਾਂਦੇ ਆ। ਜਿਵੇਂ ਡੱਬੀ 'ਚ ਸਾਰੀ 'ਚ ਆਪਾਂ ਨੂੰ ਜਾਂਦੀ 5-6 ਗੁੱਟੀਆਂ ਵੱਧ ਪੈ ਜਾਂਦੀਆਂ ਨੇ ਆਪਾਂ ਨੂੰ 5 ਰੁਪਏ ਤੋਂ ਉੱਪਰ, ਅਤੇ 100 ਰੁਪਏ ਦਾ ਡੱਬਾ ਹੁੰਦਾ। ਇਹਦੇ ਵਿੱਚ ਤਕਰੀਬਨ ਵੱਧ ਗੁੱਟੀਆਂ ਹੁੰਦੀਆਂ ਨੇ ਜਾਂਦੀ 5-5 ਰੁਪਏ ਲਾ ਕੇ। ਊਂ ਆਪਾਂ ਨੂੰ ਉਹ 130 ਰੁਪਏ ਦੀਆਂ ਪੈਣਗੀਆਂ ਗੁੱਟੀਆਂ। ਜੇਕਰ ਆਪਾਂ ਡੱਬਾ ਲੈਂਦੇ ਹਾਂ ਤਾਂ 100 ਰੁਪਏ ਦਾ ਡੱਬਾ ਪੈ ਜਾਂਦਾ। ਕਿਸੇ ਵੀ ਉਹਦਾ ਹੁੰਦਾ ਜੀ। ਜ਼ਰੂਰੀ ਨਹੀਂ ਹੈਗਾ ਜੀ ਡੋਲੀ ਦਾ ਹੋਵੇ, ਰੰਗੋਲੀ ਦਾ ਹੋਵੇ, ਕਿਸੇ ਵੀ ਕੰਪਨੀ ਦਾ ਹੋਵੇ, ਹਰੇਕ ਐਂਕਰ ਥਰੈਡ ਆ ਜਿਹੜਾ ਉਹ 5 ਰੁਪਏ ਦਾ ਹੀ ਪੈਂਦਾ ਕੋਸਟਲੀ ਆਪਾਂ ਨੂੰ ਸਾਰਿਆਂ ਨੂੰ। ਅਤੇ ਕਿ ਤੁਹਾਨੂੰ ਮੇਰੀ ਇਹ ਜਾਣਕਾਰੀ ਕਿੱਦਾਂ ਦੀ ਲੱਗੀ, ਜ਼ਰੂਰ ਦੱਸਿਆ ਕਰੋ ਜੀ। ਅਤੇ ਮੇਰੇ ਚੈਨਲ ਨੂੰ ਜੇ ਕੋਈ ਨਵਾਂ ਤਾਂ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਬਾਕੀ ਹਰੇਕ ਦੇ ਸਮਝਾਉਣ ਦਾ ਆਪਣਾ ਆਪਣਾ ਤਰੀਕਾ ਹੁੰਦਾ, ਕੋਈ ਇਸ ਨੂੰ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਹਰੇਕ ਦਾ ਮਤਲਬ ਕਿ ਆਪਦਾ ਆਪਦਾ ਤਰੀਕਾ ਹੁੰਦਾ। ਜਿਵੇਂ ਹੁਣ ਆਹ ਮੋਤੀ ਆ, ਇਹਨੂੰ ਕਈ ਪਰਲ ਵੀ ਕਹਿੰਦੇ ਆ, ਕਈ ਕੁਛ ਕਹਿੰਦੇ ਆ। ਹਰੇਕ ਜਾਂਦੀ ਥੋੜ੍ਹੀ ਦੂਰ 'ਤੇ ਜਾ ਕੇ ਭਾਸ਼ਾ ਚੇਂਜ ਹੋ ਜਾਂਦੀ ਹੈ ਜੀ, ਉਸ ਹਿਸਾਬ ਨਾਲ ਇਹਨੂੰ ਆਪਾਂ ਕਹਿ ਦਿੰਦੇ ਹਾਂ। ਇਹ ਥੋੜ੍ਹੇ ਵੱਡੇ ਮੋਤੀ ਨੇ ਬਸ, ਇਹ ਥੋੜ੍ਹੇ ਜਿਹੇ ਛੋਟੇ ਮੋਤੀ ਨੇ। ਸਾਈਨ ਸੇਮ ਹੁੰਦੀ ਹੈ ਇਹਨਾਂ ਦੀ, ਸਾਈਨ ਵਗੈਰਾ ਲਹਿੰਦੀ ਨਹੀਂ ਹੈਗੀ ਜੀ, ਸਾਈਨ ਵਗੈਰਾ ਉੱਦਾਂ ਹੀ ਰਹਿੰਦੀ ਆ, ਕਿਸੇ ਦੀ ਸਾਈਨ ਵਗੈਰਾ ਨਹੀਂ ਲਹਿੰਦੀ, ਚਾਹੇ ਇਹ ਸਿੱਪੀ ਹੋਵੇ, ਚਾਹੇ ਇਹ ਪੱਤੀ ਹੋਵੇ, ਚਾਹੇ ਸਿੱਪੀ, ਚਾਹੇ ਆਹ ਮੋਤੀ, ਚਾਹੇ ਆਹ, ਚਾਹੇ ਆਹ, ਇਹਨਾਂ ਦੀ ਸਾਈਨ ਵਗੈਰਾ ਨਹੀਂ ਲਹਿੰਦੀ, ਇਹ ਸੇਮ ਹੀ ਸਾਈਨਿੰਗ ਰਹਿੰਦੀ ਹੈ ਇਹਨਾਂ ਦੀ। ਅਤੇ ਨਾਲ ਹੀ ਮੇਰਾ ਵੀਡੀਓ ਕਿੱਦਾਂ ਦੀ ਲੱਗੀ ਜ਼ਰੂਰ ਦੱਸਿਆ ਕਰੋ ਜੀ। ਧੰਨਵਾਦ, ਰੱਬ ਰਾਖਾ।